ਅੱਜ ਬਾਘਾ ਪੁਰਾਣਾ ਵਿਖੇ ਸੁਸਾਇਟੀ ਦੀ ਚੋਣ ਸਰਬਸੰਮਤੀ ਨਾਲ ਕੀਤੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ, ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਮੈਂਬਰਾਂ ਨੂੰ ਸਰਬਸੰਮਤੀ ਚੋਣ ਕੀਤੀ ਗਈ। ਇਸ ਮੌਕੇ ਨਾਲ ਗੱਲਬਾਤ ਕੀਤੀ, ਆਓ ਕਰਦੇ
ਸਿੰਘ ਤੁਹਾਨੂੰ ਸੋਸਾਇਟੀ ਦੇ ਪ੍ਰਧਾਨ ਚੁਣਿਆ ਗਿਆ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਨੂੰ ਅੱਜ ਸਰਬਸੰਮਤੀ ਨਾਲ ਸਾਰੀਆਂ ਪਾਰਟੀਆਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜੋ ਮੈਨੂੰ ਇਹ ਅਹੁਦਾ ਸੌਂਪਿਆ, ਮੈਂ ਇਹਨੂੰ ਮੰਨ ਲਾ ਵੀ ਆਪਣੀ ਤਨਦੇਹੀ ਨਾਲ ਸੇਵਾ ਨਿਭਾਊਂਗਾ। ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਇਹ ਨਹੀਂ ਵੀ ਇੱਕ ਪਾਰਟੀ ਦਾ, ਹਰੇਕ ਪਾਰਟੀ ਦਾ ਅਸੀਂ ਆਪਦਾ ਸੁਸਾਇਟੀ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਾਂਗੇ ਜਿੰਨਾ ਹੋ ਸਕੇ ਆਪਦੀ ਮੰਨ ਲਾ ਤਨਦੇਹੀ ਨਾਲ।
ਜਿਹੜੀ ਸਰਬਸੰਮਤੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ?
ਸਰਬਸੰਮਤੀ ਹੋਣੀ ਚਾਹੀਦੀ ਹੈ, ਇਹਦੇ ਨਾਲ ਸਾਡੀ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ ਜੀ। ਸਾਡਾ ਇੱਕ ਛੋਟੀ ਜਿਹੀ ਗੱਲ ਪਿੱਛੇ ਅਸੀਂ ਆਪਸ ਵਿੱਚ ਬੋਲਣੋਂ ਹਟ ਜਾਂਦੇ ਹਾਂ। ਇਹ ਜਿਹੜੀ ਸਰਬਸੰਮਤੀ ਹੋਈ ਹੈ, ਇਹਦੇ ਵਿੱਚ ਸਾਰੀਆਂ ਪਾਰਟੀਆਂ ਦਾ ਸਹਿਯੋਗ ਹੈ, ਕਿਸੇ ਇੱਕ ਦਾ ਨਹੀਂ, ਸਾਰੇ ਭਾਈਚਾਰਕ ਸਾਂਝ ਆ।
ਠੀਕ ਹੈ ਜੀ।
ਸਾਰਿਆਂ ਨੇ ਇਕੱਠੇ ਹੋ ਕੇ ਇਹ ਮੈਨੂੰ ਸੇਵਾ ਸੌਂਪੀ ਹੈ। ਮੈਂ ਇਸ ਨੂੰ ਮੰਨ ਲਾ ਆਪਦੇ ਤਨੋਂ ਮਨੋਂ ਕੋਸ਼ਿਸ਼ ਕਰੂੰਗਾ ਨਿਭਾਉਣ ਦੀ, ਇਹ 'ਤੇ ਖਰਾ ਉਤਰ ਸਕਾਂ।
ਠੀਕ ਹੈ। ਚੇਅਰਮੈਨ ਵਿੱਕੀ ਜੀ, ਚੋਣ ਕੀਤੀ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਅੱਜ ਪਹਿਲਾਂ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਇਸ ਸੁਸਾਇਟੀ ਦੇ ਸਾਰੇ ਮੈਂਬਰਾਂ ਨੂੰ ਵਧਾਈ ਦੇਣੀ ਚਾਹੁੰਦਾ, ਜਿਨ੍ਹਾਂ ਨੇ ਰਲ ਮਿਲ ਕੇ ਸਰਬਸੰਮਤੀ ਨਾਲ ਚੋਣ ਕਰੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਅੱਗੇ ਵੀ ਹੋਰ ਪਿੰਡਾਂ ਨੂੰ ਵੀ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਦੇ ਇੱਥੋਂ ਦੇ ਸਾਰੇ ਮੈਂਬਰਾਂ ਨੇ ਸਰਬਸੰਮਤੀ ਕਰੀ ਆ, ਉਹ ਵੀ ਇਹਨਾਂ ਤੋਂ ਸਿੱਖਿਆ ਲੈਣ ਤੇ ਆਪਣੀ ਸੰਸਥਾ ਨੂੰ ਵਧੀਆ ਤਰੀਕੇ ਨਾਲ ਚਲਾਉਣ ਲਈ ਸਾਰੇ ਪਿੰਡਾਂ ਵਿੱਚ ਵੀ ਸਰਬਸੰਮਤੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਸਰਕਾਰ ਵੀ ਉਪਰਾਲੇ ਕਰ ਰਹੀ ਆ, ਸੀਐਮ ਸਾਹਿਬ ਨੇ ਆਉਣ ਵਾਲੀਆਂ ਪੰਚਾਇਤ ਚੋਣਾਂ ਵਿੱਚ ਵੀ ਕਿਹਾ ਵੀ ਜਿਹੜੇ ਪਿੰਡ ਸਰਬਸੰਮਤੀ ਕਰਨਗੇ, ਅਸੀਂ ਉਹਨਾਂ ਨੂੰ 5 ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਦੇਵਾਂਗੇ। ਅਸੀਂ ਵੀ ਇਹ ਆਪਣੇ ਵੱਲੋਂ ਕੋਈ ਉਪਰਾਲਾ ਕਰਾਂਗੇ ਡੀਆਰ ਸਾਹਿਬ ਨਾਲ ਗੱਲ ਕਰਕੇ ਵੀ ਜਿਹੜੀਆਂ ਸੁਸਾਇਟੀਆਂ 'ਚ ਸਰਬਸੰਮਤੀ ਨਾਲ ਚੋਣ ਹੁੰਦੀ ਆ, ਉਹਨਾਂ ਨੂੰ ਕੋਈ ਵਿਸ਼ੇਸ਼ ਆਰਥਿਕ ਪੈਕੇਜ ਦਿੱਤਾ ਜਾਵੇ ਤੇ ਉਹਨਾਂ ਦਾ ਕੰਮ ਚਲਾਉਣ ਵਿੱਚ ਉਹ ਸਹਾਈ ਹੋ ਸਕੇ।
ਚੇਅਰਮੈਨ ਸਾਹਿਬ, ਜਿਹੜੀ ਸੁਸਾਇਟੀ ਗੱਲ ਸਰਬਸੰਮਤੀ ਗੱਲ ਕਹੀ ਹੈ, ਸਰਕਾਰ 5 ਲੱਖ ਮਿਲੂਗਾ ਹੁਣ ਇਹਨਾਂ ਨੂੰ ਵੀ?
ਹਾਂਜੀ, ਨਹੀਂ, ਉਹ ਪੰਚਾਇਤਾਂ ਵਾਸਤੇ ਸੀਐਮ ਸਾਹਿਬ ਨੇ ਐਲਾਨ ਕਰਿਆ। ਅਸੀਂ ਡੀਆਰ ਸਾਹਿਬ ਨਾਲ ਗੱਲ ਕਰਕੇ ਇਹਨਾਂ ਵਾਸਤੇ ਵੀ ਕੋਸ਼ਿਸ਼ ਕਰਾਂਗੇ ਵੀ ਜਿਹੜੀਆਂ ਸੁਸਾਇਟੀਆਂ ਸਰਬਸੰਮਤੀ ਕਰਦੀਆਂ, ਉਹਨਾਂ ਨੂੰ ਵੀ ਆਰਥਿਕ ਪੈਕੇਜ ਸਪੈਸ਼ਲ ਤੌਰ ਤੇ ਦਿੱਤੇ ਜਾਣ।
ਠੀਕ ਹੈ ਜੀ। ਹੋਰ ਸੁਸਾਇਟੀ ਮੈਂਬਰ ਨੂੰ ਕੀ ਕਹਿਣਾ ਚਾਹੋਗੇ?
ਸੁਸਾਇਟੀ ਮੈਂਬਰਾਂ ਨੂੰ ਤਾਂ ਇਹ ਕਹਿਣਾ ਚਾਹੁੰਦੇ ਆ ਕਿ ਸਾਰੀਆਂ ਮੀਟਿੰਗਾਂ ਦੇ ਵਿੱਚ ਉਹ ਪ੍ਰੋਪਰ ਤਰੀਕੇ ਨਾਲ ਆਉਣ, ਤਿਆਰੀ ਕਰਕੇ ਆਉਣ, ਸੁਸਾਇਟੀ ਦੀ ਤਰੱਕੀ ਲਈ ਦਿਨ ਰਾਤ ਇੱਕ ਕਰਨ। ਜਿਸ ਤਰ੍ਹਾਂ ਆਪਣਾ ਨਿੱਜੀ ਵਪਾਰ ਚਲਾਉਂਦੇ ਹਾਂ, ਆਪਾਂ ਨਿੱਜੀ ਦਿਲਚਸਪੀ ਲੈ ਕੇ ਚਲਾਉਂਦੇ ਹਾਂ, ਉਸੇ ਤਰ੍ਹਾਂ ਹੀ ਇਹ ਸਾਂਝੀ ਸੁਸਾਇਟੀ ਆ, ਇਹਦੇ ਨਫੇ ਦੇ ਨਾਲ ਹੀ ਸਾਰੇ ਲੋਕਾਂ ਦੀ ਭਲਾਈ ਹੋਣੀ ਆ। ਇਹਨੂੰ ਆਪਣਾ ਨਿੱਜੀ ਕੰਮ ਸਮਝ ਕੇ ਕੰਮ ਕਰਨਾ ਚਾਹੀਦਾ।
ਠੀਕ ਹੈ।
ਬਹੁਤ ਧੰਨਵਾਦ।
ਪ੍ਰਧਾਨ ਸਾਹਿਬ, ਸੁਸਾਇਟੀ ਚੋਣ ਹੋਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹਦੇ ਬਾਬਤ ਮੈਨੂੰ ਤਾਂ ਬੜੀ ਖੁਸ਼ੀ ਹੈ, ਕਿਉਂਕਿ ਜਦੋਂ ਵੀ ਮਤਲਬ ਜਦੋਂ ਚੋਣਾਂ ਹੁੰਦੀਆਂ, ਉਦੋਂ ਵਿੱਚ ਆਪਸ ਵਿੱਚ ਮੂੰਹ ਮੋਰ ਮੋਟਾਪਾ ਹੋ ਜਾਂਦਾ ਇੱਕ ਦੂਜੇ ਨੂੰ ਵੀ ਮੈਨੂੰ ਨਹੀਂ ਪਾਈ ਵੋਟ, ਮੈਨੂੰ ਨਹੀਂ ਪਾਈ, ਕਿਉਂਕਿ ਜਦੋਂ ਚੋਣ ਹੁੰਦੀ ਆ ਉਦੋਂ ਕੋਈ ਨਾ ਕੋਈ ਇੱਕ ਪਾਸੇ ਹੀ ਪਾਉਣੀ ਪੈਂਦੀ ਦੂਜੇ ਪਾਸੇ। ਕਿ ਖਾਸ ਕਰ ਸਾਡੇ ਕਿਸਾਨ ਯੂਨੀਅਨ, ਇਹਨਾਂ ਨੂੰ ਧੱਕਾ ਲੱਗਦਾ ਹੈ, ਕਿਉਂਕਿ ਕਿਸਾਨ ਯੂਨੀਅਨ ਵਾਲੇ ਫਿਰ ਅੱਡੋਂ ਬਿਖਰ ਬੁਖਰ ਜਾਂਦੇ ਆ, ਕੋਈ ਕਿੱਧਰ ਪਾ ਆਉਂਦਾ, ਕੋਈ ਕਿੱਧਰ ਪਾ ਆਉਂਦਾ, ਤੇ ਉਹ ਬਾਅਦ ਦੇ ਵਿੱਚ ਇਕੱਠੀ ਜਥੇਬੰਦੀ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਸੋ ਸਾਨੂੰ ਤਾਂ ਬਹੁਤ ਖੁਸ਼ੀ ਹੈ, ਕਿਉਂਕਿ ਅਸੀਂ ਮੁੱਢ ਤੋਂ ਹੀ ਆਗੂ ਆ, 40 ਸਾਲ ਹੋ ਗਏ ਆ ਕਿਸਾਨ ਯੂਨੀਅਨ ਜਥੇਬੰਦੀ ਵਿੱਚ ਕੰਮ ਕਰਦਿਆਂ ਨੂੰ ਸਾਨੂੰ ਬੜੀ ਖੁਸ਼ੀ ਆਈ ਹੈ ਕਿ ਇਵੇਂ ਹੀ ਮਤਲਬ ਸਾਰੀਆਂ ਪਿੰਡਾਂ ਦੇ ਵਿੱਚ ਜਥੇਬੰਦੀਆਂ ਦੇ ਤੌਰ ਤੇ ਉਹਨਾਂ ਨੂੰ ਕਿਹਾ ਜਾਵੇ ਕਿ ਮਤਲਬ ਸਾਰੇ ਰਲ ਕੇ ਨਾ ਆਪਾਂ ਕਿਸਾਨ ਭਰਾ ਇਕੱਠੇ ਆ, ਸਾਰੀਆਂ ਪਾਰਟੀਆਂ ਦੇ ਬੰਦੇ ਹੁੰਦੇ ਆ ਤੇ ਸਾਰੀਆਂ ਪਾਰਟੀਆਂ ਦੇ ਦੋ ਦੋ ਬੰਦੇ, ਤਿੰਨ ਤਿੰਨ ਬੰਦੇ, ਕਿਉਂਕਿ ਜਿਹੜੀ ਪ੍ਰਸ਼ਾਸਨ ਦਾ ਹੁੰਦਾ ਜਿਹੜਾ ਜਿਸ ਤਰ੍ਹਾਂ ਜਿਹਦਾ ਰਾਜ ਹੁੰਦਾ ਉਹਦੇ ਵੱਧ ਬਣਾ ਕੇ, ਤਾਂ ਕਿ ਮਤਲਬ ਉਹਨਾਂ ਨੂੰ ਵੀ ਕੋਈ ਨਾ ਹੋਵੇ ਇਹੋ ਜਿਹਾ ਤੇ ਦੂਜਿਆਂ ਨੂੰ ਵੀ ਸਾਰਿਆਂ ਨੂੰ ਹੋਵੇ ਵੀ ਸਾਡੀ ਬਾਤ ਸੁਣੀਦੀ ਹੈ। ਤੇ ਉਹਨਾਂ ਤੋਂ ਵੀ ਮਤਲਬ ਇਸ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਇਹ ਪ੍ਰਧਾਨ ਦਾ ਹੱਕ ਹੈ ਜਾਂ ਦੂਜਿਆਂ ਦਾ, ਸਾਰੀਆਂ ਪਾਰਟੀਆਂ ਦਾ ਹੱਕ ਹੈ ਵੀ ਜਿਹੜੇ ਮੈਂਬਰ ਬਣਾਏ ਆ, ਕੋਈ ਵੀ ਮਤਲਬ ਗੱਲ, ਕੋਈ ਮਸਲਾ ਹੱਲ, ਕੋਈ ਮਸਲਾ ਦੇਣ ਤੇ ਅਸੀਂ ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜੇ ਇਸ ਤਰ੍ਹਾਂ ਸਾਡੇ ਚੇਅਰਮੈਨ ਸਾਹਿਬ ਆ, ਇਹਨਾਂ ਤੋਂ ਵੀ ਅਸੀਂ ਗਾਂਹ ਪੁੱਛਾਂਗੇ ਵੀ ਕੋਈ ਗ੍ਰਾਂਟ ਗਰੂੰਟ ਕਿਸੇ ਹਿਸਾਬ ਨਾਲ ਆਉਂਦੀ ਹੈ ਤਾਂ ਗਰੀਬ ਕਿਸਾਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲ ਸਕਣ।
ਪ੍ਰਧਾਨ ਜੀ, ਤੁਹਾਡੇ ਮੁਤਾਬਕ ਜੇ ਮੌਕੇ ਸਰਕਾਰ ਦਾ ਬੰਦੇ ਮੂਹਰੇ ਨੁਮਾਇੰਦੇ ਆਉਂਦੇ ਆ ਤੇ ਸੋਸਾਇਟੀ ਨੂੰ ਫਾਇਦਾ ਹੋਊਗਾ?
ਹਾਂਜੀ, ਹਾਂ, ਅਸੀਂ ਆਨੇ ਆ ਵੀ ਇਹਦੇ 'ਚ ਫਾਇਦਾ ਹੋਊਗਾ, ਕਿਉਂਕਿ ਜਦੋਂ ਵੀ ਮਤਲਬ ਕੋਈ ਹੁਣ ਡੀਏਪੀ ਦੀ ਘਾਟ ਹੋ ਜਾਣੀ ਹੈ, ਅਸੀਂ ਇਹਨਾਂ ਨੂੰ ਕਵਾਂਗੇ, ਜ਼ੋਰ ਦੇਵਾਂਗੇ ਕਿ ਭਾਈ ਸਾਨੂੰ ਛੇਤੀ ਤੋਂ ਛੇਤੀ ਲਿਆ ਕੇ ਦਿਓ, ਕਿਉਂਕਿ ਅਸੀਂ ਮਤਲਬ ਸਾਰੀ ਸੰਮਤੀ ਦੇ ਨਾਲ ਚੋਣ ਹੋਈ ਹੈ ਤੇ ਸਾਨੂੰ ਪਹਿਲ ਦਿੱਤੀ ਜਾਵੇ। ਸੋ ਅਸੀਂ ਇਵੇਂ ਕਹਿੰਦੇ ਵੀ ਸਾਰੀਆਂ ਹੋਵੇ ਸੰਮਤੀਆਂ ਤੇ ਬਹੁਤ ਚੰਗੀ ਗੱਲ ਹੈ।
ਬਹੁਤ ਖੁਸ਼ੀ ਦੀ ਗੱਲ ਹੈ ਔਰ ਇਹਦੇ 'ਚ ਮੁੱਖ ਯੋਗਦਾਨ ਹੈ ਜਿਹੜਾ ਉਹ ਮਤਲਬ ਸ਼੍ਰੋਮਣੀ ਅਕਾਲੀ ਦਲ ਦਾ, ਕਾਂਗਰਸ ਪਾਰਟੀ ਦਾ ਤੇ ਆਮ ਆਦਮੀ ਪਾਰਟੀ ਦਾ, ਤਿੰਨਾਂ ਨੇ ਰਲ ਕੇ ਯੋਗਦਾਨ ਪਾਇਆ ਇਹਦੇ 'ਚ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਯੂਥ ਦੇ ਮੈਂਬਰ ਚੁਣੇ ਗਏ ਆ ਬਾਹਲੇ, ਜਿਹੜੀ ਬਹੁਤ ਖੁਸ਼ੀ ਦੀ ਗੱਲ ਹੈ ਔਰ ਉਹ ਚੰਗਾ ਕੰਮ ਵੀ ਕਰਨਗੇ ਔਰ ਉਹਨਾਂ ਤੋਂ ਉਮੀਦ ਵੀ ਕੀਤੀ ਜਾ ਸਕਦੀ ਹੈ। ਔਰ ਅਸੀਂ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਐਤਕੀ ਚੋਣ ਹੋਈ ਹੈ, ਅੱਗੇ ਵਾਸਤੇ ਵੀ ਅਸੀਂ ਕੋਈ ਨਾ ਰੌਲਾ ਰੱਪਾ ਪਾ ਕੇ ਚੋਣ ਕਰਾਈਏ। ਔਰ ਸਾਡੇ ਵੀ ਲੀਡਰ ਸਾਹਿਬਾਨ ਇਹੀ ਚਾਹੁੰਦੇ ਆ ਕਿ ਕੋਈ ਵੀ ਕਿਸੇ ਵੀ ਕਿਸਮ ਦਾ ਲੜਾਈ ਝਗੜਾ ਨਾ ਹੋਵੇ ਔਰ ਦਫੇੜ ਕਿਸੇ 'ਚ ਆਪਦੇ ਭਰੱਪੇ 'ਚ ਨਾ ਪਵੇ। ਬੜੀ ਸ਼ਾਂਤੀ ਨਾਲ ਨਪੇਰੇ ਚੜਿਆ ਕੰਮ ਜੋ ਵੀ ਹੈ ਔਰ ਸਾਰਿਆਂ ਵਧਾਈ ਦੇ ਪਾਤਰ ਹੈ। ਇਸ ਗੱਲ ਦੀ ਸਾਰਿਆਂ ਨੂੰ ਖੁਸ਼ੀ ਹੈ।
ਅੱਜ ਬਾਘਾ ਪੁਰਾਣਾ ਵਿਖੇ ਸੁਸਾਇਟੀ ਦੀ ਚੋਣ ਸਰਬਸੰਮਤੀ ਨਾਲ ਕੀਤੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ, ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਮੈਂਬਰਾਂ ਨੂੰ ਸਰਬਸੰਮਤੀ ਚੋਣ ਕੀਤੀ ਗਈ। ਇਸ ਮੌਕੇ ਨਾਲ ਗੱਲਬਾਤ ਕੀਤੀ, ਆਓ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ।
ਸਿੰਘ, ਤੁਹਾਨੂੰ ਸੋਸਾਇਟੀ ਦਾ ਪ੍ਰਧਾਨ ਚੁਣਿਆ ਗਿਆ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਨੂੰ ਅੱਜ ਸਰਬਸੰਮਤੀ ਨਾਲ ਸਾਰੀਆਂ ਪਾਰਟੀਆਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜੋ ਮੈਨੂੰ ਇਹ ਅਹੁਦਾ ਸੌਂਪਿਆ, ਮੈਂ ਇਹਨੂੰ ਮੰਨ ਲਾ ਵੀ ਆਪਣੀ ਤਨਦੇਹੀ ਨਾਲ ਸੇਵਾ ਨਿਭਾਊਂਗਾ। ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਇਹ ਨਹੀਂ ਵੀ ਇੱਕ ਪਾਰਟੀ ਦਾ, ਹਰੇਕ ਪਾਰਟੀ ਦਾ ਅਸੀਂ ਆਪਦਾ ਸੋਸਾਇਟੀ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਾਂਗੇ ਜਿੰਨਾ ਹੋ ਸਕੇ ਆਪਦੀ ਮੰਨ ਲਾ ਤਨਦੇਹੀ ਨਾਲ।
ਜਿਹੜੀ ਸਰਬਸੰਮਤੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ?
ਸਰਬਸੰਮਤੀ ਹੋਣੀ ਚਾਹੀਦੀ ਹੈ, ਇਹਦੇ ਨਾਲ ਸਾਡੀ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ ਜੀ। ਸਾਡਾ ਇੱਕ ਛੋਟੀ ਜਿਹੀ ਗੱਲ ਪਿੱਛੇ ਅਸੀਂ ਆਪਸ ਵਿੱਚ ਬੋਲਣੋਂ ਹਟ ਜਾਂਦੇ ਹਾਂ। ਇਹ ਜਿਹੜੀ ਸਰਬਸੰਮਤੀ ਹੋਈ ਹੈ, ਇਹਦੇ ਵਿੱਚ ਸਾਰੀਆਂ ਦਾ ਸਹਿਯੋਗ ਆ।
ਠੀਕ ਹੈ ਜੀ।
ਕਿਸੇ ਇੱਕ ਦਾ ਨਹੀਂ, ਸਾਰੇ ਭਾਈਚਾਰਕ ਸਾਂਝ ਆ, ਸਾਰਿਆਂ ਨੇ ਇਕੱਠੇ ਹੋ ਕੇ ਇਹ ਮੈਨੂੰ ਸੇਵਾ ਸੌਂਪੀ ਆ। ਮੈਂ ਇਸ ਨੂੰ ਮੰਨ ਲਾ ਆਪਦੇ ਤਨੋਂ ਮਨੋਂ ਕੋਸ਼ਿਸ਼ ਕਰੂੰਗਾ ਨਿਭਾਉਣ ਦੀ, ਇਹ ਤੇ ਖਰਾ ਉਤਰ ਸਕਾਂ।
ਠੀਕ ਹੈ। ਚੇਅਰਮੈਨ ਵਿੱਕੀ ਜੀ, ਚੋਣ ਕੀਤੀ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਅੱਜ ਪਹਿਲਾਂ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਇਸ ਸੋਸਾਇਟੀ ਦੇ ਸਾਰੇ ਮੈਂਬਰਾਂ ਨੂੰ ਵਧਾਈ ਦੇਣੀ ਚਾਹੁੰਦਾ ਜਿਨ੍ਹਾਂ ਨੇ ਰਲ ਮਿਲ ਕੇ ਸਰਬਸੰਮਤੀ ਨਾਲ ਚੋਣ ਕਰੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਅੱਗੇ ਵੀ ਹੋਰ ਪਿੰਡਾਂ ਨੂੰ ਵੀ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਦੇ ਇੱਥੋਂ ਦੇ ਸਾਰੇ ਮੈਂਬਰਾਂ ਨੇ ਸਰਬਸੰਮਤੀ ਕਰੀ ਆ, ਉਹ ਵੀ ਇਹਨਾਂ ਤੋਂ ਸਿੱਖਿਆ ਲੈਣ ਤੇ ਆਪਣੀ ਸੰਸਥਾ ਨੂੰ ਵਧੀਆ ਤਰੀਕੇ ਨਾਲ ਚਲਾਉਣ ਲਈ ਸਾਰੇ ਪਿੰਡਾਂ ਵਿੱਚ ਵੀ ਸਰਬਸੰਮਤੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਸਰਕਾਰ ਵੀ ਉਪਰਾਲੇ ਕਰ ਰਹੀ ਆ, ਸੀਐਮ ਸਾਹਿਬ ਨੇ ਆਉਣ ਵਾਲੀਆਂ ਪੰਚਾਇਤ ਚੋਣਾਂ ਵਿੱਚ ਵੀ ਕਿਹਾ ਵੀ ਜਿਹੜੇ ਪਿੰਡ ਸਰਬਸੰਮਤੀ ਕਰਨਗੇ ਅਸੀਂ ਉਹਨਾਂ ਨੂੰ 5 ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਦੇਵਾਂਗੇ। ਅਸੀਂ ਵੀ ਇਹ ਆਪਣੇ ਵੱਲੋਂ ਕੋਈ ਉਪਰਾਲਾ ਕਰਾਂਗੇ ਡੀਆਰ ਸਾਹਿਬ ਨਾਲ ਗੱਲ ਕਰਕੇ ਵੀ ਜਿਹੜੀਆਂ ਸੁਸਾਇਟੀਆਂ 'ਚ ਸਰਬਸੰਮਤੀ ਨਾਲ ਚੋਣ ਹੁੰਦੀ ਆ ਉਹਨਾਂ ਨੂੰ ਕੋਈ ਵਿਸ਼ੇਸ਼ ਆਰਥਿਕ ਪੈਕੇਜ ਦਿੱਤਾ ਜਾਵੇ ਤੇ ਉਹਨਾਂ ਦਾ ਕੰਮ ਚਲਾਉਣ ਵਿੱਚ ਉਹ ਸਹਾਈ ਹੋ ਸਕੇ।
ਚੇਅਰਮੈਨ ਸਾਹਿਬ, ਜਿਹੜੀ ਸੁਸਾਇਟੀ ਗੱਲ ਤੁਸੀਂ ਸਰਬਸੰਮਤੀ ਗੱਲ ਕਹੀ ਹੈ, ਸਰਕਾਰ 5 ਲੱਖ ਮਿਲੂਗਾ ਹੁਣ ਇਹਨਾਂ ਨੂੰ ਵੀ?
ਹਾਂਜੀ, ਨਹੀਂ, ਉਹ ਪੰਚਾਇਤਾਂ ਵਾਸਤੇ ਸੀਐਮ ਸਾਹਿਬ ਨੇ ਐਲਾਨ ਕਰਿਆ। ਅਸੀਂ ਡੀਆਰ ਸਾਹਿਬ ਨਾਲ ਗੱਲ ਕਰਕੇ ਇਹਨਾਂ ਵਾਸਤੇ ਵੀ ਕੋਸ਼ਿਸ਼ ਕਰਾਂਗੇ ਵੀ ਜਿਹੜੀਆਂ ਸੁਸਾਇਟੀਆਂ ਸਰਬਸੰਮਤੀ ਕਰਦੀਆਂ ਉਹਨਾਂ ਨੂੰ ਵੀ ਆਰਥਿਕ ਪੈਕੇਜ ਸਪੈਸ਼ਲ ਤੌਰ ਤੇ ਦਿੱਤੇ ਜਾਣ।
ਠੀਕ ਹੈ ਜੀ। ਹੋਰ ਸੁਸਾਇਟੀ ਮੈਂਬਰਾਂ ਨੂੰ ਕੀ ਕਹਿਣਾ ਚਾਹੋਗੇ?
ਸੁਸਾਇਟੀ ਮੈਂਬਰਾਂ ਨੂੰ ਤਾਂ ਇਹ ਕਹਿਣਾ ਚਾਹੁੰਦੇ ਆ ਕਿ ਸਾਰੀਆਂ ਮੀਟਿੰਗਾਂ ਦੇ ਵਿੱਚ ਉਹ ਪ੍ਰੋਪਰ ਤਰੀਕੇ ਨਾਲ ਆਉਣ, ਤਿਆਰੀ ਕਰਕੇ ਆਉਣ, ਸੁਸਾਇਟੀ ਦੀ ਤਰੱਕੀ ਲਈ ਦਿਨ ਰਾਤ ਇੱਕ ਕਰਨ। ਜਿਸ ਤਰ੍ਹਾਂ ਆਪਣਾ ਨਿੱਜੀ ਵਪਾਰ ਚਲਾਉਂਦੇ ਹਾਂ, ਆਪਾਂ ਨਿੱਜੀ ਦਿਲਚਸਪੀ ਲੈ ਕੇ ਚਲਾਉਂਦੇ ਹਾਂ, ਉਸੇ ਤਰ੍ਹਾਂ ਹੀ ਇਹ ਸਾਂਝੀ ਸੁਸਾਇਟੀ ਆ, ਇਹਦੇ ਨਫੇ ਦੇ ਨਾਲ ਹੀ ਸਾਰੇ ਲੋਕਾਂ ਦੀ ਭਲਾਈ ਹੋਣੀ ਆ। ਇਹਨੂੰ ਆਪਣਾ ਨਿੱਜੀ ਕੰਮ ਸਮਝ ਕੇ ਕੰਮ ਕਰਨਾ ਚਾਹੀਦਾ।
ਠੀਕ ਹੈ।
ਬਹੁਤ ਧੰਨਵਾਦ।
ਪ੍ਰਧਾਨ ਸਾਹਿਬ, ਸੁਸਾਇਟੀ ਚੋਣ ਹੋਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹਦੇ ਬਾਬਤ ਮੈਨੂੰ ਤਾਂ ਬੜੀ ਖੁਸ਼ੀ ਹੈ, ਕਿਉਂਕਿ ਜਦੋਂ ਵੀ ਮਤਲਬ ਜਦੋਂ ਚੋਣਾਂ ਹੁੰਦੀਆਂ ਉਦੋਂ ਵਿੱਚ ਆਪਸ ਵਿੱਚ ਮੂੰਹ ਮੋਰ ਮੋਟਾਪਾ ਹੋ ਜਾਂਦਾ ਇੱਕ ਦੂਜੇ ਨੂੰ ਵੀ ਮੈਨੂੰ ਨਹੀਂ ਪਾਈ ਵੋਟ, ਮੈਨੂੰ ਨਹੀਂ ਪਾਈ, ਕਿਉਂਕਿ ਜਦੋਂ ਚੋਣ ਹੁੰਦੀ ਆ ਉਦੋਂ ਕੋਈ ਨਾ ਕੋਈ ਇੱਕ ਪਾਸੇ ਪਾਉਣੀ ਪੈਂਦੀ ਦੂਜੇ ਪਾਸੇ। ਕਿ ਖਾਸ ਕਰ ਸਾਡੇ ਕਿਸਾਨ ਯੂਨੀਅਨ, ਇਹਨਾਂ ਨੂੰ ਧੱਕਾ ਲੱਗਦਾ, ਕਿਉਂਕਿ ਕਿਸਾਨ ਯੂਨੀਅਨ ਵਾਲੇ ਫਿਰ ਅੱਡੋਂ ਬਿਖਰ ਬੁਖਰ ਜਾਂਦੇ ਆ, ਕੋਈ ਕਿੱਧਰ ਪਾ ਆਉਂਦਾ, ਕੋਈ ਕਿੱਧਰ ਪਾ ਆਉਂਦਾ, ਤੇ ਉਹ ਬਾਅਦ ਦੇ ਵਿੱਚ ਇਕੱਠੀ ਜਥੇਬੰਦੀ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਸੋ ਸਾਨੂੰ ਤਾਂ ਬਹੁਤ ਖੁਸ਼ੀ ਹੈ, ਕਿਉਂਕਿ ਅਸੀਂ ਮੁੱਢ ਤੋਂ ਹੀ ਆਗੂ ਆ, 40 ਸਾਲ ਹੋ ਗਏ ਆ ਕਿਸਾਨ ਯੂਨੀਅਨ ਜਥੇਬੰਦੀ ਵਿੱਚ ਕੰਮ ਕਰਦਿਆਂ ਨੂੰ। ਸਾਨੂੰ ਬੜੀ ਖੁਸ਼ੀ ਆਈ ਹੈ ਕਿ ਇਵੇਂ ਹੀ ਮਤਲਬ ਸਾਰੀਆਂ ਪਿੰਡਾਂ ਦੇ ਵਿੱਚ ਜਥੇਬੰਦੀਆਂ ਦੇ ਤੌਰ ਤੇ ਉਹਨਾਂ ਨੂੰ ਕਿਹਾ ਜਾਵੇ ਕਿ ਮਤਲਬ ਸਾਰੇ ਰਲ ਕੇ ਨਾ ਆਪਾਂ ਕਿਸਾਨ ਭਰਾ ਇਕੱਠੇ ਆ, ਸਾਰੀਆਂ ਪਾਰਟੀਆਂ ਦੇ ਬੰਦੇ ਹੁੰਦੇ ਆ ਤੇ ਸਾਰੀਆਂ ਪਾਰਟੀਆਂ ਦੇ ਦੋ ਦੋ ਬੰਦੇ, ਤਿੰਨ ਤਿੰਨ ਬੰਦੇ, ਕਿਉਂਕਿ ਜਿਹੜੀ ਪ੍ਰਸ਼ਾਸਨ ਦਾ ਹੁੰਦਾ ਜਿਹੜਾ ਜਿਸ ਤਰ੍ਹਾਂ ਜਿਹਦਾ ਰਾਜ ਹੁੰਦਾ ਉਹਦੇ ਵੱਧ ਬਣਾ ਕੇ, ਤਾਂ ਕਿ ਮਤਲਬ ਉਹਨਾਂ ਨੂੰ ਵੀ ਕੋਈ ਨਾ ਹੋਵੇ ਇਹੋ ਜਿਹਾ ਤੇ ਦੂਜਿਆਂ ਨੂੰ ਵੀ ਸਾਰਿਆਂ ਨੂੰ ਹੋਵੇ ਵੀ ਸਾਡੀ ਬਾਤ ਸੁਣੀਦੀ ਹੈ। ਤੇ ਉਹਨਾਂ ਤੋਂ ਵੀ ਮਤਲਬ ਇਸ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਇਹ ਪ੍ਰਧਾਨ ਦਾ ਹੱਕ ਹੈ ਜਾਂ ਦੂਜਿਆਂ ਦਾ, ਸਾਰੀਆਂ ਪਾਰਟੀਆਂ ਦਾ ਹੱਕ ਹੈ, ਜਿਹੜੇ ਮੈਂਬਰ ਬਣਾਏ ਆ, ਕੋਈ ਵੀ ਮਤਲਬ ਗੱਲ, ਕੋਈ ਮਸਲਾ ਹੱਲ, ਕੋਈ ਮਸਲਾ ਦੇਣ ਤੇ ਅਸੀਂ ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜੇ ਇਸ ਤਰ੍ਹਾਂ ਸਾਡੇ ਚੇਅਰਮੈਨ ਸਾਹਿਬ ਆ, ਇਹਨਾਂ ਤੋਂ ਵੀ ਅਸੀਂ ਗਾਂਹ ਪੁੱਛਾਂਗੇ ਵੀ ਕੋਈ ਗ੍ਰਾਂਟ ਗਰੂੰਟ ਕਿਸੇ ਹਿਸਾਬ ਨਾਲ ਆਉਂਦੀ ਹੈ ਤਾਂ ਗਰੀਬ ਕਿਸਾਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲ ਸਕਣ।
ਪ੍ਰਧਾਨ ਜੀ, ਤੁਹਾਡੇ ਮੁਤਾਬਕ ਜੇ ਮੌਕੇ ਸਰਕਾਰ ਦਾ ਬੰਦੇ ਮੂਹਰੇ ਨੁਮਾਇੰਦੇ ਆਉਂਦੇ ਆ, ਤੇ ਸੁਸਾਇਟੀ ਨੂੰ ਫਾਇਦਾ ਹੋਊਗਾ?
ਹਾਂ, ਅਸੀਂ ਆਨੇ ਆ ਵੀ ਇਹਦੇ 'ਚ ਫਾਇਦਾ ਹੋਊਗਾ, ਕਿਉਂਕਿ ਜਦੋਂ ਵੀ ਮਤਲਬ ਕੋਈ ਹੁਣ ਡੀਏਪੀ ਦੀ ਘਾਟ ਹੋ ਜਾਣੀ ਹੈ, ਅਸੀਂ ਇਹਨਾਂ ਨੂੰ ਕਵਾਂਗੇ, ਜ਼ੋਰ ਦੇਵਾਂਗੇ ਕਿ ਭਾਈ ਸਾਨੂੰ ਛੇਤੀ ਤੋਂ ਛੇਤੀ ਲਿਆ ਕੇ ਦਿਓ, ਕਿਉਂਕਿ ਅਸੀਂ ਮਤਲਬ ਸਾਰੀ ਸੰਮਤੀ ਦੇ ਨਾਲ ਚੋਣ ਹੋਈ ਹੈ ਤੇ ਸਾਨੂੰ ਪਹਿਲ ਦਿੱਤੀ ਜਾਵੇ। ਸੋ ਅਸੀਂ ਇਵੇਂ ਕਹਿੰਦੇ ਵੀ ਸਾਰੀਆਂ ਹੋਵੇ ਸੰਮਤੀਆਂ ਤੇ ਬਹੁਤ ਚੰਗੀ ਗੱਲ ਹੈ।
ਬਹੁਤ ਖੁਸ਼ੀ ਦੀ ਗੱਲ ਹੈ ਔਰ ਇਹਦੇ 'ਚ ਮੁੱਖ ਯੋਗਦਾਨ ਹੈ ਜਿਹੜਾ ਉਹ ਮਤਲਬ ਸ਼੍ਰੋਮਣੀ ਅਕਾਲੀ ਦਲ ਦਾ।